ਸਰ, ਤੁਸੀਂ ਕੁਝ ਕਹਿਣਾ ਚਾਹੋਗੇ? ਅੱਜ ਕਾਫੀ ਪਰਿਵਾਰ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ, ਇਹਦੇ ਬਾਰੇ ਕਿੱਦਾਂ ਦਾ ਲੱਗ ਰਿਹਾ ਤੇ ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਓਪੀਨੀਅਨ ਕੀ ਹੈ?
ਪਹਿਲਾਂ ਤਾਂ ਮੈਂ ਫਤਿਹ ਬਾਬਾ ਬੁਲਾਉਣਾ ਚਾਹੁੰਦਾ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨ ਸਰਕਾਰ ਦੇ ਬਹੁਤ ਸੋਹਣੇ ਕੰਮਾਂ ਕਰਕੇ ਤੇ ਸਾਨੂੰ ਬਹੁਤ ਵਧੀਆ ਪ੍ਰਭਾਵਿਤ ਹੋਇਆ। ਇੱਕ ਆਪਣੀ ਤਰਨਤਾਰਨ ਦੀ ਸੀਟ ਨਾਲ ਬਹੁਤ ਵੱਡੀ ਖੁਸ਼ ਹੋਈ ਹੈ, ਜਿੱਥੋਂ ਕਿ ਹੋਰ ਵੀ ਸਾਡੇ ਅਨੇਕਾਂ ਕੰਮ ਹੋਏ ਹੈਗੇ ਆ, ਤੇ ਆਪਾਂ ਇਸ ਸਰਕਾਰ ਤੋਂ ਪ੍ਰਭਾਵਿਤ ਹੋਣ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰਾ ਆਪ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਵਾਂਗੇ। ਤੇ ਅਸੀਂ ਜੁਆਇਨ ਕਰਨ ਲੱਗੇ ਹਾਂ। ਅੱਜ ਵੀਹ ਤੋਂ ਪੱਚੀ ਘਰ ਸਾਡੇ ਕੋਲੇ ਆ ਚੁੱਕੇ ਹੈ ਜੀ। ਸਾਰੇ ਰਲ ਕੇ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਹੋਣ ਲੱਗੇ ਹਾਂ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਸਾਨੂੰ ਨਾਲ ਮਿਲਾਉਣ ਵਾਸਤੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਰਨ ਤਾਰਨ ਇਲੈਕਸ਼ਨ ਨੇ ਦਿਖਾਤਾ ਹੈ ਚਮਤਕਾਰ।
ਹਾਂਜੀ ਚੇਅਰਮੈਨ ਸਾਹਿਬ, ਅੱਜ ਦੇ ਆ ਜਿਹੜੇ ਸ਼ਾਮਲ ਹੋਇਆ ਹੈ ਪਰਿਵਾਰ, ਇਹਦੇ ਬਾਰੇ ਕੁਝ ਦੱਸੋ।
ਜਿਹੜੇ ਇਹ ਪਰਿਵਾਰ ਟਕਸਾਲੀ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਅੱਜ ਪੱਚੀ ਤੀਹ ਪਰਿਵਾਰ ਸ਼ਾਮਲ ਹੋਏ ਆ, ਇਹ ਆਮ ਆਦਮੀ ਪਾਰਟੀ ਦਾ ਜਿਹੜਾ ਕੰਮ ਦੇਖ ਕੇ, ਕੰਮ ਤੋਂ ਪ੍ਰਭਾਵਿਤ ਹੋ ਕੇ, ਇਹ ਜਿਹੜਾ ਇੱਕ ਜਿਮਨੀ ਚੋਣ ਜਿਹੜੀ ਅਸੀਂ ਜਿੱ- ਉੱਥੇ ਜਿੱਤੀ ਹੈ, ਜਿਹਦੇ ਤੇ ਸਤਾਈ ਦੇ ਵਿੱਚ ਦੁਬਾਰਾ ਸਰਕਾਰ ਬਣਨ ਦੀ ਮੋਹਰ ਲੱਗੀ ਹੈ, ਉਸ ਚੀਜ਼ ਤੋਂ ਪ੍ਰਭਾਵਿਤ ਹੋ ਕੇ ਇਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੈ।
ਜੀ।
ਨਾਲ ਇਹਨਾਂ ਨੇ ਇਹ ਵਾਅਦਾ ਕੀਤਾ ਕਿ ਅਸੀਂ ਵੀ ਤੁਹਾਡੇ ਨਾਲ ਮਿਹਨਤ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਤਾਈ ਦੇ ਵਿੱਚ ਦੁਬਾਰਾ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਵਾਂਗੇ।
ਵਾਹ ਜੀ ਵਾਹ।
ਹਾਂਜੀ ਸਰ, ਅੱਜ ਤੱਗੜ ਪਰਿਵਾਰ, ਇੱਕ ਨਾਮਵਰ ਪਰਿਵਾਰ ਕੋਟਕਪੂਰੇ ਦੇ ਵਿੱਚ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਇਸ ਪਰਿਵਾਰ ਨੂੰ, ਇਲਾਕਾ ਨਿਵਾਸੀਆਂ ਨੂੰ ਮੇਰੀ ਗੁਰਫਤਿਹ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨ ਸਾਹਿਬ ਦੀ ਸਰਕਾਰ, ਗਤੀਸ਼ੀਲ ਸਰਕਾਰ, ਯੋਗ ਅਗਵਾਈ ਵਾਲੀ ਸਰਕਾਰ, ਵਿਕਾਸ ਦਾ ਨਾਂ ਹੀ ਯਾਨੀ ਕਿ ਭਗਵੰਤ ਮਾਨ ਜੀ ਦੀ ਸਰਕਾਰ ਹੈ। ਪਹਿਲੇ ਦਿਨ ਤੋਂ ਹੀ ਇਹ ਵਿਕਾਸ ਦੇ ਕੰਮਾਂ ਨੂੰ ਜੁਟ ਪਏ ਆ ਔਰ ਬਾਨਵੇਂ ਦੇ ਬਾਨਵੇਂ ਐਮਐਲਏ ਔਰ ਮਾਨ ਸਾਹਿਬ ਖੁਦ, ਚਾਹੇ ਹਰੇਕ ਸੈਕਟਰ 'ਚ ਲੈ ਲਓ, ਚਾਹੇ ਹੁਣ ਨੇੜੇ ਤੋਂ ਲੈ ਲਓ, ਹੜ੍ਹ ਪੀੜਤਾਂ ਦੀ ਮਦਦ 'ਚ ਕੋਈ ਉਹਨਾਂ ਨੂੰ ਡੀਜ਼ਲ ਦੇਣਾ, ਫਾਈਨੈਂਸ਼ੀਅਲ ਏਡ ਕਰਨੀ ਜਾਂ ਉੱਥੇ ਜਾ ਕੇ ਉਹਨਾਂ ਦੁੱਖ ਸੁੱਖ ਸਾਰ ਲੈਣੀ, ਇਹ ਮਾਨ ਸਾਹਿਬ ਦੇ ਹਿੱਸੇ ਆ ਜਾਂ ਆਮ ਆਦਮੀ ਪਾਰਟੀ ਦੇ ਹਿੱਸੇ ਆ।
ਬਾਕੀ ਖੇਤੀ ਸੈਕਟਰ ਲੈ ਲਓ, ਫ੍ਰੀ ਬਿਜਲੀ ਉਵੇਂ ਬਰਕਰਾਰ ਰੱਖਣੀ ਔਰ ਡੋਮੈਸਟਿਕ ਜਿਹੜੀ ਆ ਘ- ਘਰੇਲੂ ਵਰਤੋਂ ਵਾਲੀ ਬਿਜਲੀ, ਉਹ ਨਿਰਵਿਘਨ ਚੱਲਣੀ ਔਰ ਫ੍ਰੀ ਆਫ ਕਾਸਟ ਲੋਕਾਂ ਨੂੰ ਦੇਣੀ। ਸਕੂਲਾਂ ਦਾ ਸੁਧਾਰ, ਜਿੱਥੇ ਆਪਣੇ ਦੇਸ਼ ਦਾ ਭਵਿੱਖ ਬਣਨਾ ਹੈ, ਸਵਰਨਾ, ਉੱਥੇ ਉਹਨਾਂ ਦਾ ਸੁਧਾਰ ਜਿਹਦੇ ਜਿਹੜਾ ਕਿ ਰਵਾਇਤੀ ਸਰਕਾਰਾਂ ਨੇ ਨਹੀਂ ਕੀਤਾ ਕਿਤੇ। ਸਿਹਤ ਸਹੂਲਤਾਂ ਮੁੱਢਲੀ ਲੋੜ ਆ, ਬੱਚਾ ਜੰਮਦਾ ਉਹਨੂੰ ਵੀ ਕਿਸੇ ਨਾ ਕਿਸੇ ਟੌਨਿਕ ਦੀ ਜਾਂ ਦਵਾਈ ਦੀ ਲੋੜ ਪੈਂਦੀ ਆ, ਫ੍ਰੀ ਆਫ ਕਾਸਟ ਦੇਣੀਆਂ। ਜਿਵੇਂ ਦਸ ਲੱਖ ਤੱਕ ਹਰੇਕ ਨਾਗਰਿਕ ਪੰਜਾਬ ਵਾਸੀ ਨੂੰ ਪੰਜਾਬ ਸਰਕਾਰ ਨੇ ਦਸ ਲੱਖ ਤੱਕ ਦਾ ਬੀਮਾ ਕੀਤਾ ਵੀ ਕੋਈ ਵੀ ਬਿਮਾਰੀ ਹੋਵੇ, ਕਿਸੇ ਵੀ ਕਿਸਮ ਦੀ ਹੋਵੇ, ਉਹਨਾਂ ਨੂੰ ਦਸ ਲੱਖ ਤੱਕ ਸਰਕਾਰੀ ਇਲਾਜ ਹੋਊਗਾ। ਔਰ ਵਧੀਆ ਰੈਪੂਟੇਟਡ ਹਸਪਤਾਲ, ਜਿਵੇਂ ਸਰਕਾਰੀ ਹਸਪੀਟਲ, ਆਪਣੇ ਮੈਡੀਕਲ ਕਾਲਜ 'ਚ ਵੇਖੋ ਤੁਸੀਂ ਜਾ ਕੇ, ਬਹੁਤ ਵਧੀਆ ਸਬੰਧ ਆ ਉੱਥੇ, ਪ੍ਰਬੰਧ ਆ ਸਾਰੇ, ਮਤਲਬ ਸਫਾਈ ਤੋਂ ਲੈ ਕੇ ਡਾਕਟਰੀ ਸਹੂਲਤਾਂ ਤੱਕ ਉਹ ਪ੍ਰੋਵਾਈਡ ਕਰਵਾਈਆਂ ਜਾਂਦੀਆਂ ਮਰੀਜ਼ਾਂ ਨੂੰ। ਔਰ ਮਰੀਜ਼ ਜਾ ਕੇ ਵੇਖੀਦਾ, ਹਫ਼ਤੇ ਦਸ ਦਿਨ, ਪੰਦਰਾਂ ਦਿਨ ਜਾ ਕੇ ਪੁੱਛੀਦਾ, ਉੱਥੇ ਸਾਰਾ ਸੈਟੀਸਫਾਈ ਆ ਲੋਕ।
ਜੀ
ਤੇ ਬਾਕੀ ਇਹ ਗੱਲਾਂ ਜਿਵੇਂ ਹੁਣ ਇੱਕ ਡੈਮ ਸੀਗਾ, ਉਹਨੂੰ ਸਰਕਾਰ ਦੇ ਅੰਡਰ ਕਰਨਾ ਗੋਇੰਦਵਾਲ ਸਾਹਿਬ ਵਾਲਾ। ਜੇ ਕੋਈ ਹੋਰ ਸਰਕਾਰ ਹੁੰਦੀ, ਮੈਂ ਕਮੈਂਟ ਨਹੀਂ ਕਰਦਾ, ਉਹਨੇ ਸ਼ਾਇਦ ਉਹਨੇ ਓਪਰੇ ਹੱਥਾਂ 'ਚ ਇਹਨੂੰ ਵੇਚਣਾ ਸੀ ਤੇ ਆਪਦੇ ਹੱਥ ਮਾਲਾ ਮਾਲ ਕਰਨੇ ਸੀ, ਪਰ ਇਹ ਸਰਕਾਰ ਨੇ ਲੋਕਾਂ ਬਾਰੇ ਸੋਚਿਆ, ਲੋਕਾਂ ਬਾਰੇ ਸੋਚ ਰਹੀ ਹੈ। ਔਰ ਲੇਟੈਸਟ ਹੁਣ ਜਿਵੇਂ ਤਰਨਤਾਰਨ ਜਿਹੜੀ ਸੀਗੀ ਸੀਟ, ਆਪਣੀ ਵਿਧਾਨ ਸਭਾ ਸੀਟ, ਲੋਕਾਂ ਨੇ ਖੁਸ਼ ਹੋ ਕੇ, ਆਮ ਜਨਤਾ ਨੇ ਬਿਨਾਂ ਕਿਸੇ ਵੈਰ ਵਿਰੋਧ, ਬਿਨਾਂ ਕਿਸੇ ਭੇਦਭਾਵ, ਬਿਨਾਂ ਕਿਸੇ ਪੈਸੇ ਦੇ ਲਾਲਚ, ਨਾ ਕੋਈ ਸ਼ਰਾਬ ਦਾ ਨਾ ਨਸ਼ੇ ਦਾ ਲਾਲਚ, ਰਵਾਇਤੀ ਪਾਰਟੀਆਂ ਨੂੰ ਵੰਗਾਰਿਆ, ਲਲਕਾਰਿਆ ਔਰ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਵਿਧਾਨ ਸਭਾ 'ਚ ਭੇਜਿਆ। ਬਹੁਤ ਵੱਡੀ ਗੱਲ ਹੈ, ਕਿਉਂਕਿ ਸਾਲ ਸਵਾ ਸਾਲ ਰਹਿ ਗਿਆ ਸਰਕਾਰ ਇਸ ਟਾਈਮ ਪੂਰਾ ਹੋਣ ਦਾ। ਲੋਕਾਂ ਨੇ ਦੋ ਹਜ਼ਾਰ ਸਤਾਈ ਦੀ ਜਿਹੜੀ ਆ ਦੁਬਾਰਾ ਰਿਪੀਟ ਕਰਨ ਵਾਲੀ ਸਰਕਾਰ ਤੇ, ਮਾਨ ਸਰਕਾਰ ਤੇ ਮੋਹਰ ਲਾ ਦਿੱਤੀ ਹੈ ਇਹ ਤਰਨਤਾਰਨ ਇਲੈਕਸ਼ਨ ਨੇ। ਨਹੀਂ ਲੋਕ ਕਹਿੰਦੇ ਵੀ ਇਹਨਾਂ ਨੂੰ ਛੱਡੋ ਭਾਈ, ਹੋਰ ਅਗਲੀ ਕੋਈ ਚੰਗੀ ਪਾਰਟੀ ਵੇਹਨੇ ਆ। ਸਭ ਦੇ ਸਭ ਦੇ ਉੱਥੇ ਮੂੰਹ ਬੰਦ ਕਰਤੇ ਲੋਕਾਂ ਨੇ, ਆਮ ਲੋਕਾਂ ਨੇ।
ਜੀ
ਆਮ ਲੋਕਾਂ ਦੀ ਸਰਕਾਰ ਆ, ਆਮ ਲੋਕਾਂ ਚੋਂ ਐਮਐਲਏ ਚੁਣਿਆ ਗਿਆ ਉੱਥੇ।
ਜੀ।
ਸੋ ਇਹਨਾਂ ਗੱਲਾਂ ਤੋਂ ਪ੍ਰੇਰਿਤ ਹੋ ਕੇ ਅੱਜ ਅਮਨ ਟੱਕਰ ਅਮਨ ਟੱਕਰ ਜੀ ਦਾ ਤੇ ਇਹਨਾਂ ਦੇ ਪੂਰਾ ਪਰਿਵਾਰ ਤੇ ਸਾਥੀ ਇਹਨਾਂ ਦੇ ਪੱਚੀ ਤੀਹ ਜਾਣੇ ਹੋਰ ਰਵਾਇਤੀ ਪਾਰਟੀਆਂ ਦਾ ਪੱਲਾ ਛੱਡ ਕੇ ਸਾਡੇ ਨਾਲ ਆਏ ਆ। ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ। ਕੋਈ ਦਿਨੇ ਰਾਤ ਨੂੰ ਜੋ ਵੀ ਕੋਈ ਕੰਮ ਹੋਵੇ, ਅਸੀਂ ਸਿਰੇ ਮੱਥੇ ਪ੍ਰਵਾਨ ਕਰਾਂਗੇ, ਹਾਜ਼ਰ ਹੋਵਾਂਗੇ ਔਰ ਇਹਨਾਂ ਦੀ ਉਮੀਦ ਤੇ ਖਰੇ ਉਤਰਾਂਗੇ। ਧੰਨਵਾਦ।